ਸਾਡੇ ਮਾਮਾ ਜੀ ਮਲਖਾਨ ਆਦੋਣੇ ਤੋਂ ਲੁਧਿਆਣੇ ਸਤਿਗੁਰਾਂ ਨੇ ਅਖੰਡ ਪਾਠ ਰੱਖਿਆ ਵਾ ਸੀਗਾ। ਇੱਕ ਬੀਬੀ ਸਤਿਗੁਰਾਂ ਦਾ ਨਲਕਾ ਗੇੜਦੇ ਸੀ, ਨਹਾਉਣ ਲੱਗੇ। ਇੱਕ ਬੀਬੀ ਬੱਚੇ ਨੂੰ ਲੈ ਕੇ ਆਈ ਕੋਲ, ਉਹਦੇ ਕੰਨਾਂ ਦੇ ਪੀਕ ਚੋਂਦੀ ਸੀ ਬੱਚੇ ਦੇ। ਅਤੇ ਜਦੋਂ ਮਹਾਰਾਜ ਜੀ ਨੂੰ ਕੋਲ ਨੂੰ ਆਈ ਤਾਂ ਮਹਾਰਾਜ ਜੀ ਹੌਲੀ ਹੌਲੀ ਕਹਿੰਦੇ, ਖਾਨ ਚੰਦ, ਇਹਨੂੰ ਕਹਿ ਦੇ ਬੀਬੀ ਨੂੰ ਵੀ ਕਿਸੇ ਚੰਗੇ ਡਾਕਟਰ ਨੂੰ ਦਿਖਾਲ ਦੇਵੇ। ਤਾਂ ਉਹਨੇ ਖਾਨ ਚੰਦ ਨੇ ਕਿਹਾ, ਮਾਮੇ ਨੇ ਸਾਡੇ ਨੇ ਕਿਹਾ, ਬੀਬੀ ਵੀ ਕਿਸੇ ਚੰਗੇ ਡਾਕਟਰ ਨੂੰ ਦਿਖਾਲ ਦੇ, ਇਹਨੂੰ ਲੈ ਕੇ। ਕਹਿ ਵੀਰਾ ਗੱਲ ਸੁਣ ਲੈ, ਤੇਰੇ ਘਰ ਹੈ ਕੰਢੀ, ਮੇਰੀ ਗੱਲ ਦੇ ਵਿੱਚ ਦਖਲ ਨਾ ਦੇ ਦੀਂ, ਮੈਂ ਜਾਣਾ ਮਹਾਰਾਜ ਜਾਣਾ। ਉਹ ਮਹਾਰਾਜ ਦੇ ਖਹਿੜੇ ਪੈ ਗਈ। ਜਦੋਂ ਮਹਾਰਾਜ ਜੀ ਦੇ ਖਹਿੜੇ ਪਈ ਤਾਂ ਮਹਾਰਾਜ ਜੀਆਂ ਨੇ ਚਿੱਪੀ ਭਰੀ ਪਾਣੀ ਦੀ, ਇੱਕ ਉੱਧਰ ਤੋਂ ਇੱਕ ਉੱਧਰ ਤੋਂ, ਇੱਕ ਲਫੇੜਾ ਮਾਰਿਆ ਕੰਨ ਪਰ ਬੱਚੇ ਦਾ, ਬੱਚਾ ਸੀ 6-7 ਸਾਲ ਦਾ। ਜਾ ਬੀਬੀ ਕਹੇ, ਉਹ ਚਲੇ ਗਏ। ਕੁਛ ਅਰਸਾ ਪਾ ਕੇ, 5-6 ਮਹੀਨੇ ਪਾ ਕੇ, ਦੇਹੜੂ ਦੀ ਕੁਟੀਆ, ਸਰਦੀ ਦਾ ਟਾਈਮ ਤਾਂ ਮਹਾਰਾਜ ਜੀ ਧੁੱਪੇ ਮੰਜਾ ਡਾਹ ਕੇ ਬੈਠੇ। ਇਹ ਖਾਨ ਚੰਦ ਵੀ ਗਿਆ ਵਾ, ਪਾਠ ਦੀ ਤਰੀਕ ਲੈਣੀ ਤੀ, ਭੂਆ ਦੀ ਮੌਤ ਹੋ ਗਈ ਤੀ। ਜਦੋਂ ਉੱਥੇ ਪਹੁੰਚੇ ਤਾਂ ਖਾਨ ਚੰਦ ਨੇ ਦੇਖ ਲਿਆ ਉਹ ਬੀਬੀ ਆਂਦੀ ਹੈ। ਉਹਨੇ ਘੇ ਦੀ ਕੈਨੀ ਕੋਲ ਚੱਕੀ ਵੀ, ਉਹ ਮੁੰਡਾ ਤੋਰਿਆ ਵਾ ਨਾਲ। ਜਦ ਆਏ ਤੇ ਡਰ ਗਿਆ ਪੇ ਬੀਬੀ ਗਲ ਪੈਂਦੀ ਇਹ ਉੱਠਿਆ, ਉੱਠ ਕੇ ਪਾਸੇ ਨੂੰ ਹੋ ਗਿਆ। ਮਹਾਰਾਜ ਹੱਸਣ ਲੱਗ ਪਏ। ਮਹਾਰਾਜ ਕਹਿੰਦੇ ਕਿਆ ਗੱਲ ਹੋਈ? ਕਹੇ ਜੀ ਬੀਬੀ ਆ ਗਈ। ਮਹਾਰਾਜ ਵੀ ਹੱਸ ਪਏ। ਇਹ ਚਲਾ ਗਿਆ ਪਾਸੇ ਨੂੰ। ਬੀਬੀ ਨੇ ਮੱਥਾ ਟੇਕਿਆ, 2 ਮਿੰਟ ਮਹਾਰਾਜ ਕੋਲ ਬੈਠੀ, ਇਹਦੇ ਕੋਲ ਪਹੁੰਚ ਗਈ। ਪਹੁੰਚੀ, ਕਹਿੰਦੀ ਵੀਰਾ ਗੱਲ ਇਹ ਹੈ, ਮੈਂ ਇਸ ਬੱਚੇ ਨੂੰ PGI, Rajindra, CMC, DMC ਸਾਰੇ ਹਸਪਤਾਲਾਂ 'ਚ ਦਿਖਾ ਲਿਆ, ਮੈਨੂੰ ਜਵਾਬ ਮਿਲ ਗਿਆ ਤਾਂ ਵੀ ਬੱਚੇ ਦੇ ਕੰਨ ਨਹੀਂ ਠੀਕ ਹੋ ਸਕਦੇ, ਇਹਨੇ ਇੱਦਾਂ ਹੀ ਰਹਿਣਾ ਹੈਗਾ। ਅੱਜ ਮੇਰਾ ਬੱਚਾ ਬਿਲਕੁਲ ਸਹੀ ਹੈ, 3 ਵਾਰੀ ਸਤਿਗੁਰਾਂ ਨੇ ਇਹਦੇ ਕੰਨ ਧੋਏ ਹੈ। ਬੋਲੋ ਸਤਿਗੁਰਦੇਵ ਕੀ ਜੈ। ਇੱਦਾਂ ਦੇ ਮੇਰੇ ਮਹਾਰਾਜ ਹੈ, ਉਹਨਾਂ ਦੀ ਕੋਈ ਲੀਲਾ ਨੂੰ ਕੋਈ ਅੰਤ ਨਹੀਂ ਪਾ ਸਕਦਾ ਹੈਗਾ।